ਕੋਈ ਇਦਾਂ ਵੀ ਸੋਚ ਸਕਦਾ ਹੈ, ਬਹੁਤ ਸਾਰੇ ਲੋਕ ਉੱਥੇ ਜਾਂਦੇ ਆ, ਪਰ ਉਹ ਬਹੁਤ ਵੱਡੀ ਗੱਲ ਸੀ।
ਮੈਂ ਵੇਖੀਆਂ ਉਹਨਾਂ ਦੇ ਮਹਾਰਾਜਾ Duleep Singh ਜੀ ਦੇ, ਹਨਾ, ਉਹਨਾਂ ਦੇ ਬੇਟੇ ਦੀ ਵੀ ਸਮਾਧ ਬਣੀ, ਉਹਨਾਂ ਦੀ ਵਾਈਫ ਦੀ ਵੀ, ਹਨਾ। ਤੇ ਸੋ ਉੱਥੇ ਜਾ ਕੇ ਫਿਰ ਮੇਰੇ ਮਨ ਦੇ ਵਿੱਚ ਆਇਆ, ਮੈਂ ਕਿਹਾ ਯਾਰ ਵੀ ਇੱਥੋਂ ਕੀ ਲੈ ਕੇ ਜਾ ਸਕਦੇ ਆ, ਪਰ ਹਨਾ। ਹੋ ਤੇਰਾਂ ਸਾਲਾਂ ਦਾ ਪਿਆ ਵਿਛੋੜਾ ਅੰਦਰੋਂ ਵੱਢ ਵੱਢ ਖਾਵੇ, ਬਈ ਰਾਜ ਭਾਗ ਸਭ ਉੱਜੜ ਚੱਲੇ।
ਬੱਲੇ ਬੱਲੇ ਬੱਲੇ।
ਓਏ ਰਾਜ ਭਾਗ ਸਭ ਉੱਜੜ ਚੱਲੇ, ਕੀਨੂੰ ਹਾਲ ਸੁਣਾਵੇ, ਬਈ ਕੋਹੇ ਨੂਰ ਤੋਂ ਮਹਿੰਗਾ ਪੁੱਤਰ ਕੋਹੇ ਨੂਰ ਤੋਂ।
ਤੁਸੀਂ ਮਹਾਰਾਜਾ Duleep Singh ਦੇ ਬਾਰੇ, ਮਤਲਬ ਜੇ ਜਿਹੜੀ ਉੱਥੋਂ ਮਿੱਟੀ ਲੈ ਕੇ ਆਏ ਤੇ ਫਿਰ ਕਰਤਾਰਪੁਰ ਸਾਹਿਬ ਜਾ ਕੇ ਅਰਦਾਸ ਕਰਾ ਕੇ ਆਏ, ਮੈਂ ਸੋਚਿਆ ਕਿ ਕੋਈ ਇਦਾਂ ਵੀ ਸੋਚ ਸਕਦਾ ਹੈ, ਬਹੁਤ ਸਾਰੇ ਲੋਕ ਉੱਥੇ ਜਾਂਦੇ ਆ, ਪਰ ਉਹ ਬਹੁਤ ਵੱਡੀ ਗੱਲ ਸੀ। ਔਰ ਤੁਸੀਂ ਕੁਝ, ਮੈਂ ਚਾਹੁੰਦੀ ਹਾਂ ਕਿ ਉਹ ਖੁਦ ਕਿੱਸਾ ਮੇਰੇ ਨਾਲ ਸ਼ੇਅਰ ਕਰੋ।
ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਸਟ ਟਾਈਮ ਇੰਗਲੈਂਡ ਦਾ ਟੂਰ ਲੱਗਿਆ, ਸੋ ਲਾਸਟ ਦਿਨ ਸੀ, ਇੱਕ ਤਰੀਕ ਦੀ ਫਲਾਈਟ ਸੀ, ਇਕੱਤੀ ਅਠਾਈ ਅਗਸਤ ਨੂੰ ਮੇਰਾ ਬਰਥਡੇ ਹੁੰਦਾ ਤੇ ਦੋ ਦਿਨ ਰਹਿ ਗਏ ਸੀ ਇਕੱਤੀ ਨੂੰ। ਅਸੀਂ ਹਜੇ ਲੋਕ ਆਪਦੇ ਬੈਗ ਤਿਆਰ ਕਰਦੇ ਆ, ਹਨਾ, ਤੇ ਵੀ ਤੁਸੀਂ ਬੈਗ ਤਿਆਰ ਕਰਕੇ ਵੀ ਅਗਲੇ ਦਿਨ ਜਾਣਾ ਪਿੰਡਾਂ ਨੂੰ, ਜੇ ਉਹ ਸਾਨੂੰ ਉਹ ਕੋਈ ਚੀਜ਼ ਦੀ ਤਿਆਰੀ ਨਹੀਂ। ਬਾਈ ਰਮਨ ਧਾਲੀਵਾਲ, ਹਨਾ, ਤੇ ਉਹਨਾਂ ਦੇ ਬਾਈ ਚੀਮੇ ਹੋਰੀ ਕਾਫੀ ਫਰੈਂਡ ਆ, ਉਹ ਉੱਥੇ ਰੂਫਿੰਗ ਦਾ ਕੰਮ ਕਰਦੇ ਛੱਤਾਂ। ਹਾਲਾਂਕਿ ਇੰਗਲੈਂਡ ਦੇ ਵਿੱਚ ਦਿਹਾੜੀ ਛੱਡਣੀ ਸਭ ਤੋਂ ਵੱਡੀ ਗੱਲ ਆ ਬੰਦੇ ਦੀ, ਕਿਸੇ ਦਾ ਤੁਹਾਡਾ ਪੂਰਾ ਵਰਕ ਡੇ ਹੋਵੇ, ਹਨਾ, ਬਿਜ਼ੀ ਡੇ ਹੋਵੇ, ਸਕੈਜੂਅਲ ਪੂਰਾ ਬਿਜ਼ੀ ਹੋਵੇ, ਸੋ ਬੰਦੇ ਨੇ ਆਪਦਾ ਕੰਮ ਛੱਡ ਕੇ ਸਪੈਸ਼ਲੀ, ਮੈਂ ਕਹਿੰਦਾ ਹੁਣ ਮੈਂ ਚਲੋ ਇਹ ਨਹੀਂ ਦੱਸ ਸਕਦਾ ਵੀ ਉਹਦੀ ਵੀ ਇੱਕ ਦਿਨ ਦੀ ਵੀ ਕਿੰਨੀ, ਹਨਾ, ਵੀ ਜਿਵੇਂ ਦਿਹਾੜੀ ਲਾ ਲਓ, ਪਰ ਉਹ ਉੱਥੋਂ ਦੇ ਹਿਸਾਬ ਨਾਲ, ਇੰਡੀਆ ਦੇ ਹਿਸਾਬ ਨਾਲ ਬਹੁਤ ਵੱਡੀ ਗੱਲ ਹੈ। ਬੰਦੇ ਨੇ ਸਾਡੇ ਲਈ ਟਾਈਮ ਕੱਢਿਆ, ਆਪਦੀ ਗੱਡੀ ਲੈ ਕੇ ਆਇਆ, ਸਾਨੂੰ ਹੇਜ਼ ਸਾਊਥ ਹਾਲ ਤੋਂ, ਹਨਾ, ਸਾਨੂੰ ਹੇਜ਼ ਤੋਂ ਚੱਕ ਕੇ ਤੁਸੀਂ ਲਾ ਲਓ ਮੈਨੂੰ ਲੱਗਦਾ ਢਾਈ ਡੇਢ ਸੌ ਮਾਈਲ ਤੋਂ ਉੱਤੇ ਆ, ਮਾਈਲ ਜ਼ਿਆਦਾ ਪੈ ਜਾਂਦੇ ਆ ਜਿੱਦਾਂ ਆਪਾਂ ਕਹਿੰਦੇ ਕਿਲੋਮੀਟਰਸ ਤੋਂ, ਹਨਾ। ਸੋ ਮੇਰੇ ਐਗਜ਼ੈਕਟ ਮਾਈਲ ਯਾਦ ਨਹੀਂ ਕਿੰਨੇ ਆ, ਡੇਢ ਸੌ ਤੋਂ ਉੱਤੇ ਹੀ ਹੋਊਗਾ ਮੇਬੀ, ਹਨਾ। ਐਲਵਡਨ ਥ੍ਰੈਟਫੋਰਡ ਦੇ ਵਿੱਚ ਗਏ ਅਸੀਂ, ਹਨਾ, ਉੱਥੇ ਜਾ ਕੇ ਅਸੀਂ ਪਹਿਲਾਂ ਤਾਂ ਫੋਟੋਆਂ ਕਰੀਆਂ ਜੀ। ਉਹ ਬੜਾ ਸ਼ਾਂਤਮਈ ਇਲਾਕਾ, ਜਿਵੇਂ ਕਹਿ ਦੋ ਤੁਸੀਂ ਗੋਰੇ ਜ਼ਿਆਦਾ ਨਾ ਉਹ ਪੀਸਫੁਲ ਏਰੀਆ ਨੂੰ ਪਸੰਦ ਕਰਦੇ, ਜਿੱਥੇ ਪਰਿੰਦਾ ਵੀ ਪਰਿੰਦੇ ਹੀ ਪਰ ਮਾਰਦੇ ਹੋਣ, ਵੀ ਬੰਦੇ ਦਾ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਕੋਈ ਕਲੱਬ ਨਾ ਹੋਵੇ। ਜਾਂ ਇੱਕ ਚਰਚ ਸੀ ਉੱਥੇ ਗੋਰਿਆਂ ਦੀ, ਉੱਥੇ ਉੱਥੇ ਜਾ ਕੇ ਸੋ ਜਾਣ ਲੱਗੇ, ਹਨਾ, ਉਹਨਾਂ ਦੇ ਮੈਂ ਵੇਖੀਆਂ ਉਹਨਾਂ ਦੇ ਮਹਾਰਾਜਾ Duleep Singh ਜੀ ਦੇ, ਹਨਾ, ਉਹਨਾਂ ਦੇ ਬੇਟੇ ਦੀ ਵੀ ਸਮਾਧ ਬਣੀ, ਉਹਨਾਂ ਦੀ ਵਾਈਫ ਦੀ ਵੀ, ਹਨਾ। ਤੇ ਇੱਕ ਪ੍ਰਿੰਸ ਆਫ ਬੰਬਾ ਜਿਹੜੀ ਉਹਨਾਂ ਦੀ ਪਾਕਿਸਤਾਨ ਦੇ ਵਿੱਚ ਆ, ਉੱਥੇ ਵੀ ਅਸੀਂ ਵਿਜ਼ਿਟ ਕਰਨਾ ਜਲਦੀ, ਵਾਹਿਗੁਰੂ ਕਿਰਪਾ ਕਰੇ। ਸੋ ਉੱਥੇ ਜਾ ਕੇ ਫਿਰ ਮੇਰੇ ਮਨ ਦੇ ਵਿੱਚ ਆਇਆ, ਮੈਂ ਕਿਹਾ ਯਾਰ ਵੀ ਇੱਥੋਂ ਕੀ ਲੈ ਕੇ ਜਾ ਸਕਦੇ ਹਾਂ, ਪਰ ਹਨਾ ਇੱਕ ਅਰਦਾਸ ਦੇ ਵਿੱਚ ਮਤਲਬ ਬੰਦੇ ਦੇ ਮਨ ਦੇ ਵਿੱਚ ਜਿਵੇਂ ਕਹਦੇ ਵੀ ਸ਼ੁਰੂ ਤੋਂ ਜਿਵੇਂ ਮੇਰੇ ਕੋਲ ਜਿੰਨੀ ਕੁ ਮਿੱਟੀ ਕਲੈਕਟ ਹੋਈ, ਕਿਉਂਕਿ ਉੱਥੇ ਥੋੜ੍ਹੇ ਜਿਹੇ ਸਿਕਿਉਰਿਟੀ ਗਾਰਡ ਦਾ ਪਰਪਸ ਤਾਂ ਚਲੋ ਇੰਨਾ ਹੁੰਦਾ ਨਹੀਂ, ਪਰ ਫਿਰ ਵੀ ਲੋਕ ਕੋਈ ਗੋਰੇ ਵੇਖਦੇ ਵੀ ਯਾਰ ਇਹ ਕਾਹਦੇ ਲਈ ਕੀ ਚੀਜ਼ ਲੈ ਕੇ ਚੱਲੇ। ਏਅਰਪੋਰਟ 'ਤੇ ਤਾਂ ਚਲੋ ਕਿਸੇ ਨੇ ਕੁਛ ਪੁੱਛਿਆ ਨਹੀਂ, ਹਨਾ। ਮੈਂ ਜਿਹੜਾ ਮੇਰਾ ਸਾਜ਼ ਬੁਗਚੂ ਵਾਲਾ ਉਸ ਬੈਗ ਦੇ ਵਿੱਚ ਮੈਂ ਪਾ ਕੇ, ਹਨਾ, ਜਿੰਨੇ ਕੁ ਮੇਰੇ ਕੋਲ ਥੋੜ੍ਹੇ ਜਿਹੇ ਰੋੜੇ ਸੀ ਅਤੇ ਵਿੱਚੋਂ ਥੋੜ੍ਹੀ ਜਿਹੀ ਮਿੱਟੀ ਸੀ। ਆ ਪਰਸੋਂ ਚੌਥੀ ਕੱਲ੍ਹ ਪਰਸੋਂ ਮੂਹਰੇ ਰੀਲ ਆਈ ਆ, ਉਹੀ ਕਰਤਾਰਪੁਰ ਸਾਹਿਬ ਅਸੀਂ ਉਹ ਉਹਨੂੰ ਜਲ ਪ੍ਰਵਾਹ ਕਰਵਾ ਕੇ ਆਏ। ਅਤੇ ਜਦੋਂ ਗ੍ਰੰਥੀ ਸਿੰਘ ਜੀ ਅਰਦਾਸ ਕਰਦੇ ਆ ਅਤੇ ਪਹਿਲਾਂ ਤਾਂ ਉਹ ਹੈਰਾਨ ਹੁੰਦੇ ਵੀ ਤੁਸੀਂ ਉਹਨਾਂ ਦੇ ਵੰਸ਼ 'ਚੋਂ। ਮੈਂ ਕਿਹਾ ਨਹੀਂ ਜੀ, ਚਲੋ ਇਹ ਇੱਕ ਜਸਟ ਪਰਪਸ ਵੀ ਮਨ ਦੇ ਵਿੱਚ ਸੀ, ਹਨਾ। ਅਤੇ ਜਦੋਂ ਉਹਨਾਂ ਨੇ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਖੜ੍ਹ ਕੇ ਵੀ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨਾਂ ਦੇ ਵਿੱਚ, ਹੈ ਨਾ, ਮਹਾਰਾਜ ਰਣਜੀਤ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਬੇਟੇ ਮਹਾਰਾਜਾ Duleep Singh ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾ ਰਹੀਆਂ ਨੇ, ਕਿਰਪਾ ਕਰੋ, ਹਨਾ। ਤੇ ਉਹ ਬਹੁਤ ਵੱਡੀ ਗੱਲ ਆ ਤੇ ਆਪਦੇ ਲਈ ਉਹ ਸਾਡੇ ਲਈ ਵੀ ਬੜੀ ਮਾਣ ਵਾਲੀ ਗੱਲ ਆ। ਚਲੋ ਇੱਕ ਵੀ ਕੋਈ ਦਿਖਾਵੇ ਵਾਸਤੇ ਨਹੀਂ ਉਹ ਕੋਈ ਚੀਜ਼ ਕੀਤੀ ਸੀ ਤੇ ਪਰ ਪਿਆਰ ਇੱਕ ਮਨ ਦੇ ਵਿੱਚ ਵੀ ਜਜ਼ਬਾ ਸੀ, ਚਲੋ ਜੇ ਕਿਰਪਾ ਰਹੇ ਵੀ ਖਾਲਸਾ ਰਾਜ ਆਵੇ ਤੇ ਕੋਹੀਨੂਰ ਵੀ ਜ਼ਰੂਰ ਵਾਪਸ ਲੈ ਆਵਾਂਗੇ।
ਹਾਂ, ਨਹੀਂ ਨਹੀਂ, ਬਿਲਕੁਲ ਬਹੁਤ ਵੱਡੀ ਗੱਲ ਕਹਿ ਰਹੇ ਹੋ, ਪਰ ਤੁਸੀਂ ਉਦੋਂ ਕੁਝ ਲਿਖਿਆ ਵੀ ਸੀਗਾ।
ਮੈਂ ਬੋਲੀ ਸੀ, ਉਹ ਉਹ ਸੀ ਕਿ ਗਾ ਕੇ ਸੁਣਾਵਾਂ?
ਹਾਂਜੀ, ਬਿਲਕੁਲ।
ਚਲੋ। ਹੋ ਤੇਰਾਂ ਸਾਲਾਂ ਦਾ ਪਿਆ ਵਿਛੋੜਾ ਅੰਦਰੋਂ ਵੱਢ ਵੱਢ ਖਾਵੇ, ਬਈ ਰਾਜ ਭਾਗ ਸਭ ਉੱਜੜ ਚੱਲੇ।
ਬੱਲੇ ਬੱਲੇ ਬੱਲੇ।
ਓਏ ਰਾਜ ਭਾਗ ਸਭ ਉੱਜੜ ਚੱਲੇ, ਕੀਨੂੰ ਹਾਲ ਸੁਣਾਵੇ, ਬਈ ਕੋਹੇ ਨੂਰ ਤੋਂ ਮਹਿੰਗਾ ਪੁੱਤਰ, ਕੋਹੇ ਨੂਰ ਤੋਂ ਮਹਿੰਗਾ ਲੈ ਇੰਗਲੈਂਡ ਨੇ ਆਏ ਮਾਵਾਂ ਪੁੱਤਾਂ ਦਾ, ਕਦੇ ਰੱਬ ਨਾ ਵਿਛੋੜਾ ਪਾਵੇ ਮਾਵਾਂ ਪੁੱਤਾਂ ਦਾ, ਰੱਬ ਨਾ ਵਿਛੋੜਾ ਪਾਵੇ ਮਾਵਾਂ ਪੁੱਤਾਂ ਦਾ, ਰੱਬ ਨਾ ਵਿਛੋੜਾ ਪਾਵੇ ਮਾਵਾਂ ਪੁੱਤਾਂ ਦਾ।
ਪੁੱਤਰ।